ਗਲੀ ਦੇ ਸਾਰੇ ਪਾਸੇ ਲੱਗਦਾ ਇਹ ਘਰ 1959 ਦੇ ਵਿੱਚ ਬਣਿਆ ਹੋਇਆ ਹੈ ਤੇ ਬਹੁਤ ਘੈਂਟ ਚੀਜ਼ ਆ। ਤੁਹਾਨੂੰ ਪਹਿਲੇ ਕੱਲੀ ਕੱਲੀ ਚੀਜ਼ ਦਿਖਾਵਾਂਗੇ ਕਿਵੇਂ ਵਾਰੀਆਂ ਹੁੰਦੀਆਂ ਸੀਗੀਆਂ। ਆਹ ਕੀ ਚੀਜ਼ ਹੈ ਜੀ? ਆਹ ਬਾਥਰੂਮ ਹੈ?
ਇਹ ਬੈਠਕ ਹੈ ਬਾਈ ਜੀ, ਇਹ ਬਾਥਰੂਮ ਹੈ।
ਅੱਛਾ, ਵੀ ਉਸ ਟਾਈਮ ਦੇ ਵਿੱਚ ਇਹ ਬੈਠਕ ਸੀ ਤੇ
ਇਸ ਤੋਂ ਬਾਅਦ ਇਹ ਬੈਠਕ ਆ ਗਈ, ਇਹ ਨਾਲ ਬਾਥਰੂਮ ਆ ਗਿਆ।
ਠੀਕ ਹੈ ਜੀ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਦਰਵਾਜ਼ਾ ਆ ਗਿਆ।
ਅੱਛਾ ਜੀ, ਇਹ ਦਰਵਾਜ਼ਾ ਆ ਗਿਆ। ਆਪਾਂ ਦਰਵਾਜ਼ਾ ਨੇੜੇ ਤੋਂ ਦਿਖਾ ਦਈਏ, ਹਨਾ। ਆ ਤੁਹਾਨੂੰ ਬਹੁਤ ਘੈਂਟ ਆਹ ਪੰਤਾਲੇ ਹੁੰਦੇ ਸੀਗੇ, ਇਹਨਾਂ ਨੂੰ ਕਹਿੰਦੇ ਸੀ ਪੰਤਾਲੇ। ਆ ਹੁਣ ਤਾਂ ਜਿਵੇਂ ਆਪਾਂ ਕਹਿ ਦਈਏ ਪਲਾਸਟਿਕ ਦੇ ਪੰਤਾਲੇ, ਜਿਵੇਂ ਉਹ ਦੂਰ ਤੁਸੀਂ ਦੇਖ ਸਕਦੇ ਹੋ, ਇਹ ਇਸ ਤਰ੍ਹਾਂ ਦੇ ਨੇ। ਉਦੋਂ ਪੰਤਾਲੇ ਇਸ ਤਰ੍ਹਾਂ ਦੇ ਹੁੰਦੇ ਸੀਗੇ ਤੇ ਜਿਹੜਾ ਪੇਂਟ ਹੁੰਦਾ ਸੀਗਾ, ਕਲੀ ਵਾਲਾ ਪੇਂਟ ਵੱਜਦਾ ਹੁੰਦਾ ਸੀ। ਘਰ ਦੇ ਵਿੱਚ ਰਿਹਾਇਸ਼ ਹੈਗੀ ਆਪਾਂ। ਤੇ ਆਹ ਦੇਖੋ।
ਬਾਈ ਜੀ, ਚਵਾਰਾ ਆ ਗਿਆ।
ਹੁਣ ਅੰਦਰੋਂ ਦਿਖਾ ਦਈਏ। ਤੇ ਉਹ ਖੁਰਨੀਆਂ ਨੇ ਸਾਹਮਣੇ ਤੇ ਇਹਦੇ ਉੱਪਰ ਹੀ ਚਵਾਰਾ ਜੀ। ਦੇਖੋ, 1959 ਵੇਲੇ ਦਾ ਲਾ ਲਓ ਹਿਸਾਬ ਕਿਤਾਬ। ਇਹ ਦੂਜਾ ਹੈ ਚਵਾਰਾ, ਇਹ ਕੀ ਦੋ ਘਰ ਨੇ ਇਹ?
ਨਹੀਂ ਬਾਈ, ਇੱਕ ਹੀ ਘਰ ਹੈ ਇਹ।
ਅੱਛਾ।
ਉਧਰ ਦਰਵਾਜ਼ਾ ਆ ਗਿਆ ਸੀ, ਇਧਰ ਰੂਮ ਆ ਗਿਆ ਸੀ।
ਅੱਛਾ, ਮਤਲਬ ਇੱਥੋਂ ਦੀਆਂ ਲੰਘਣ ਵਾਸਤੇ ਸੀਗਾ।
ਲੰਘਣ ਵਾਸਤੇ।
ਗੱਡੇ ਗੁੱਡੇ।
ਗੱਡੇ ਗੁੱਡੇ।
ਠੀਕ ਹੈ ਜੀ, ਇੱਥੇ ਬੈਠਣ ਵਾਸਤੇ ਸੀਗਾ।
ਇੱਥੇ ਸਰਦਾਰ ਸਾਹਿਬ ਦਾ ਆਪਦਾ ਦਰਵਾਜ਼ਾ ਸੀਗਾ।
ਠੀਕ ਹੈ ਜੀ। ਇਹ ਆਓ ਪਾਈਪ ਕਾਹਦੀ ਹੈ ਜੀ? ਇਹ ਪਾਈਪ ਕਾਹਦੀ ਸੀ?
ਇਹ ਬਾਈ ਜੀ ਲਾਈਟ ਦੀ ਪਾਈਪ।
ਅੱਛਾ ਜੀ।
ਹਾਂ, ਉਹ ਪੁਰਾਣੇ ਟਾਈਮ 'ਚ ਪਾਈਪ ਐਂ ਹੀ ਪੈਂਦੀ।
ਐਂ ਦੇਖ ਲਓ, ਹਜੇ ਵੀ ਪੁਰਾਣੀ ਖੜੀ ਹੈ। ਕਿਆ ਬਾਤ ਹੈ ਜੀ। ਹੁਣ ਤਾਂ
ਸਰੀਆ ਹਜੇ ਉਵੇਂ ਪਿਆ।
ਸਿੰਪਲ ਜਿਹਾ ਕੰਮ। ਹੁਣ ਤਾਂ ਤੂੜੀ ਵਗੈਰਾ ਇਹਦੇ ਵਿੱਚ ਪੈ ਗਈ। ਤੇ ਉਹ ਦੇਖੋ, ਕਦੇ ਮੌਕਾ ਲੱਗਾ ਤਾਂ ਘਰ ਤੱਕ, ਅੰਦਰ ਤੱਕ ਦੀ ਵੀਡੀਓ ਜ਼ਰੂਰ ਦਿਖਾਵਾਂਗੇ ਕਿਸੇ ਟਾਈਮ। ਇਹ ਹੈਗਾ ਪਿੰਡ ਭਗਤਪੁਰਾ।
ਪਿੱਛੇ ਬਹੁਤ ਲੰਮਾ ਅੱਗੇ ਤੋਂ।
ਹਾਂਜੀ ਹਾਂ, ਉਹ ਪਿਛਲੇ ਪਾਸੇ। ਅੱਜ ਬੰਦੇ ਰਹਿੰਦੇ, ਰਿਹਾਇਸ਼ ਇੱਥੇ ਹੀ ਇਹਨਾਂ ਦੀ?
ਅੱਜ ਰਿਹਾਇਸ਼ ਇੱਥੇ ਹੀ ਹੈ ਬਾਈ ਜੀ।
ਠੀਕ ਹੈ, ਸਾਰਾ ਟੱਬਰ ਹੀ। ਤੇ ਬਾਕੀ ਸੰਗਰੀ ਪਿੰਡ ਕੋਲੇ, ਸੰਗਰੀ ਦੀ ਮੰਡੀ ਕੋਲੇ ਖੜੇ ਹਾਂ ਆਪਾਂ, ਪਿੰਡ ਭਗਤਪੁਰਾ। ਤੇ ਬਹੁਤ ਖੁੱਲ੍ਹਾ ਬਣਿਆ ਹੋਇਆ ਸਿਸਟਮ।